ਆਪਾਂ ਕਿਤੇ ਕੱਚਿਆਂ ਪਿੱਲਿਆਂ ਦੇ ਲੜ ਨਹੀਂ ਲੱਗੇ, ਜਿੱਥੇ ਦੀਵੇ ਜਗਾਏ ਜਾਂਦੇ ਨੇ, ਮੜੀਆਂ ਨੂੰ ਮੱਥੇ ਟਿਕਾਏ ਜਾਂਦੇ ਨੇ, ਸਿਰ ਘੁਮਾਏ ਜਾਂਦੇ ਨੇ, ਚਿਮਟੇ ਮਾਰੇ ਜਾਂਦੇ ਨੇ, ਬਲੀਆਂ ਦਿੱਤੀਆਂ ਜਾਂਦੀਆਂ ਨੇ। ਕੀ ਕੁਝ ਹੁੰਦਾ ਸੰਸਾਰ ਤੇ? ਆ ਮਾੜਾ ਜਿਹਾ ਨੈੱਟ ਖੋਲ ਕੇ ਦੇਖੋ, ਹਰੇਕ 'ਚ ਹੀ ਮਾਤਾ ਆਈ ਜਾਂਦੀ ਹੈ, ਹਰੇਕ 'ਚ ਹੀ ਕੋਈ ਨਾ ਕੋਈ ਪੀਰ ਫਕੀਰ ਆਈ ਜਾਂਦਾ ਵਾ, ਹਰੇਕ ਹੀ ਸਿਰ ਤੇ ਕੋਈ ਚੁੰਨੀ ਲਈ ਬੈਠਾ, ਕੋਈ ਚੂੜਾ ਪਾਈ ਬੈਠਾ। ਨਹੀਂ ਭਾਈ, ਆਪਾਂ ਕਰਮਾਂ ਵਾਲੇ ਆਂ, ਆਪਾਂ ਭਾਗਾਂ ਵਾਲੇ ਆਂ। ਤੇ ਜਿਹੜੇ ਫਿਰ ਇਹ ਗੁਰੂ ਨੇ ਜਿਹੜੇ ਪਖੰਡ ਕਰਦੇ ਨੇ, ਉਹਨਾਂ ਲਈ ਵੀ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ ਗੁਰੂ ਅੰਨਾ ਵੀ ਹੁੰਦਾ। ਕਿਵੇਂ? ਤੀਜੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ। ਜਿਨ੍ਹਾਂ ਦਾ ਗੁਰੂ ਹੀ ਅੰਨਾ ਹੈ, ਜਿਹੜੇ ਗੁਰੂ ਨੂੰ ਆਪ ਹੀ ਸੋਝੀ ਨਹੀਂ ਵੀ ਮੁਕਤੀ ਦਾ ਦੁਆਰਾ ਕੀ ਹੈ, ਤੇ ਕਹਿੰਦੇ ਜਿਹੜੇ ਫਿਰ ਉਹਦੇ ਚੇਲੇ ਆ ਨਾ, ਉਹ ਜਿਵੇਂ ਫਿਰ ਗੁਰੂ ਕਰਦਾ ਹੈ ਤੇ ਫਿਰ ਉਹਦੇ ਚੇਲੇ ਵੀ ਪਿੱਛੇ ਅੰਧੇ ਕਰਮ ਹੀ ਕਰਦੇ।